ਇਹ ਜਿਹੜਾ ਰੋਡ ਹੈ, ਇਹ ਪਿੰਡ ਬੇਲੇ ਹਰਿਆਣੇ ਦੇ ਵਿੱਚ ਪੈਂਦਾ। ਕਾਫੀ ਦੇਰ ਤੋਂ, 10-15 ਸਾਲ ਤੋਂ ਇਹ ਰੋਡ ਟੁੱਟਿਆ ਪਿਆ ਆ। ਤੁਸੀਂ ਦੇਖਿਆ ਹੀ ਹੈ ਕਿ ਕਿੰਨੇ ਕਿੰਨੇ ਡੂੰਘੇ ਟੋਏ ਪਏ ਆ। ਇਹ ਜਿਹੜੀ ਹਿਮਾਚਲ ਦੇ ਵਿੱਚੋਂ ਰਿਆਲੀ ਤੋਂ ਕ੍ਰੈਸ਼ਰ ਹੈ, ਉਹਨਾਂ ਦੇ ਟਰੈਕਟਰ, ਟਰਾਲੀਆਂ ਔਰ ਵੱਡੀਆਂ ਗੱਡੀਆਂ ਜਾਂਦੀਆਂ। ਅਸੀਂ ਪਹਿਲਾਂ ਵੀ ਕਈ ਵਾਰੀ ਪ੍ਰਸ਼ਾਸਨ ਨੂੰ ਮੰਗ ਕਰ ਚੁੱਕੇ ਹਾਂ ਵੀ ਜਿਹੜੀ ਹਿਮਾਚਲ ਦੇ ਵਿੱਚੋਂ ਮਾਈਨਿੰਗ ਹੁੰਦੀ ਹੈ, ਸਾਨੂੰ ਉਹਨੂੰ ਸਰਕਾਰ ਨੂੰ ਕੋਈ ਫਾਇਦਾ ਨਹੀਂ ਉਹਦਾ, ਨਾ ਸਾਨੂੰ ਕੋਈ ਟੈਕਸ ਆਉਂਦਾ, ਨਾ ਸਾਨੂੰ ਉਹਦੀ ਕੋਈ ਇਨਕਮ ਆਉਂਦੀ ਹੈ। ਪਰ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ। ਪਤਾ ਨਹੀਂ ਉਹਨਾਂ ਤੋਂ ਕੋਈ ਮਹੀਨਾ ਲੈਂਦੇ ਆ ਜਾਂ ਕੀ ਕਰਦੇ ਆ। ਕਈ ਵਾਰੀ ਅਸੀਂ ਕਹਿ ਚੁੱਕੇ ਹਾਂ ਵੀ ਜਿਹੜੀ ਮਾਈਨਿੰਗ ਹੈ ਹਿਮਾਚਲ ਦੀ, ਉਹ ਬੰਦ ਕੀਤੀ ਜਾਵੇ। ਜਿਹੜੇ ਬੱਚੇ ਸਕੂਲ ਜਾਂਦੇ ਸਵੇਰੇ ਸਾਈਕਲ ਦੇ ਉੱਪਰ, ਕਈ ਵਾਰੀ ਉਹਨਾਂ ਦੇ ਨਾਲ ਹਾਦਸਾ ਹੋ ਜਾਂਦਾ ਸਾਈਕਲ ਦੇ ਉੱਪਰ। ਸਾਡੇ ਕੰਢੀ ਇਲਾਕੇ ਦੇ ਜਿਹੜੇ ਬੱਚੇ ਆ, ਗਰੀਬ ਲੋਕ ਆ, ਬਹੁਤੇ ਸਾਈਕਲਾਂ ਤੇ ਹੀ ਜਾਂਦੇ ਆ, ਹਾਦਸਾ ਹੋ ਜਾਂਦਾ, ਡਿੱਗ ਪੈਂਦੇ ਆ, ਉਹਨਾਂ ਦੀ ਵਰਦੀਆਂ ਲਿਬੜ ਜਾਂਦੀਆਂ। ਵਿਚਾਰੇ ਕਈ ਵਾਰੀ ਘਰ ਨੂੰ ਮੁੜ ਕੇ ਆਉਂਦੇ ਆ। ਸਾਡੇ ਕੰਢੀ ਏਰੀਏ ਦੀਆਂ ਜਿੰਨੀਆਂ ਵੀ ਸੜਕਾਂ, ਸਾਰੀਆਂ ਦਾ ਮੰਦਾ ਹਾਲ ਹੈ। ਜੇ ਆਪਾਂ ਮਾਲਵੇ ਦੇ ਵਿੱਚ ਚੱਲ ਜਾਈਏ, ਉਧਰਲੇ ਲੋਕ ਜਿਹੜੇ ਉਧਰਲੇ ਮੁੱਖ ਮੰਤਰੀ ਬਣਦੇ ਆ, ਜਿੰਨਾ ਪੈਸਾ ਆਂਦਾ ਸਾਰਾ ਆਪਣੇ ਏਰੀਏ ਦੇ ਵਿੱਚ ਲਾਉਂਦੇ ਆ। ਕੰਢੀ ਏਰੀਏ ਦੀ ਕੋਈ ਬਾਤ ਨਹੀਂ ਪੁੱਛਦਾ। ਜਿਹੜੇ ਅਸੀਂ ਇੱਥੋਂ ਐਮਐਲਏ ਵੀ ਬਣਾ ਕੇ ਭੇਜਦੇ ਆ, ਉਹ ਵੀ ਮੁਕੇਰੀਆਂ ਸ਼ਹਿਰ ਦਾ ਹੀ ਹਾਲ ਪੁੱਛਦੇ ਆ, ਸਾਡੇ ਪਿੰਡਾਂ ਵਾਲਿਆਂ ਦਾ ਨਹੀਂ ਪੁੱਛਦੇ।
ਇਹ ਲੱਗਦਾ ਨਹੀਂ ਜਿੱਦਾਂ ਇਹ ਜਿਹੜਾ ਪਿੰਡ ਹੈ, ਮਤਲਬ ਕਿ ਪੰਜਾਬ ਦੀ ਹੱਦ ਤੇ ਲੱਗਦਾ, ਇਸ ਕਰਕੇ ਇੱਧਰ ਥੋੜ੍ਹਾ ਧਿਆਨ ਦਿੱਤਾ ਜਾ ਰਿਹਾ।
hajipur ਬਲਾਕ ਦੇ ਵਿੱਚ ਕੰਢੀ ਏਰੀਆ ਪੈਂਦਾ, ਇਹਦੇ ਵਿੱਚ ਮੁਕੇਰੀਆਂ ਵਿਧਾਨ ਸਭਾ ਹਲਕੇ ਦੀਆਂ ਅੱਧੀਆਂ ਵੋਟਾਂ ਪੈਂਦੀਆਂ। ਸਰਕਾਰ ਦਾ ਕੋਈ ਧਿਆਨ ਨਹੀਂ ਇੱਥੇ। ਜਿਹੜੇ ਮੌਜੂਦਾ ਸਾਡੇ ਐਮਐਲਏ, ਉਹਨਾਂ ਦਾ ਕੋਈ ਧਿਆਨ ਨਹੀਂ। ਜਿਹੜੀ ਰਾਜ ਕਰਦੀ ਪਾਰਟੀ ਹੈ, ਉਹਨਾਂ ਦਾ ਵੀ ਇੱਥੇ ਕੋਈ ਧਿਆਨ ਨਹੀਂ। ਸਾਰੇ ਮੁਕੇਰੀਆਂ ਦੇ ਵਿੱਚ ਹੀ ਫੋਕਸ ਕਰਦੇ ਵੀ ਜਿੰਨਾ ਪੈਸਾ ਆਵੇ ਮੁਕੇਰੀਆਂ ਸ਼ਹਿਰ 'ਚ ਹੀ ਲੱਗ ਜਾਏ, ਪਿੰਡਾਂ ਦਾ ਕਿਸੇ ਵੱਲ ਕੋਈ ਧਿਆਨ ਨਹੀਂ ਕਿਸੇ ਦਾ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ, ਸਰਕਾਰ ਤੋਂ?
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹ ਜਿਹੜੀ ਸੜਕ ਹੈ, ਕਈ ਸਾਲਾਂ ਤੋਂ ਟੁੱਟੀ ਪਈ ਹੈ, ਇਹ ਜਲਦੀ ਤੋਂ ਜਲਦੀ ਇਹਨੂੰ ਬਣਾਇਆ ਜਾਵੇ, ਤਾਂ ਜੋ ਜਿਹੜੇ ਸਾਡੇ ਇਹ ਸਾਡੀ ਬੁਨਿਆਦੀ ਸਹੂਲਤ ਹੈ, ਇਹ ਸਰਕਾਰਾਂ ਤੋਂ ਸਾਨੂੰ ਮੰਗਣ ਦੀ ਲੋੜ ਨਹੀਂ। ਇਹ ਸਰਕਾਰਾਂ ਦਾ ਫਰਜ਼ ਬਣਦਾ ਵੀ ਇਹ ਜਿਹੜੇ ਸੜਕਾਂ, ਗਲੀਆਂ, ਨਾਲੀਆਂ ਇਹਨਾਂ ਨੂੰ ਬਣਾਉਣ। 70-78 ਸਾਲ ਹੋ ਗਿਆ ਦੇਸ਼ ਆਜ਼ਾਦ ਹੋਏ ਨੂੰ, ਅੱਜ ਵੀ ਜਦੋਂ ਸਾਡੇ ਕੋਲ ਕੋਈ ਮੰਤਰੀ ਆਂਦਾ, ਅਸੀਂ ਉਹਨਾਂ ਤੋਂ ਕੀ ਮੰਗ ਕਰਦੇ ਹਾਂ ਵੀ ਸਾਨੂੰ ਗਲੀਆਂ ਬਣਾ ਦਿਓ ਜੀ, ਸਾਨੂੰ ਸੜਕਾਂ ਬਣਾ ਦਿਓ। ਇਹ ਬੁਨਿਆਦੀ ਸਾਡੀਆਂ ਸਹੂਲਤਾਂ ਸਰਕਾਰ ਤੋਂ ਸਾਨੂੰ ਮੰਗਣੀਆਂ ਨਹੀਂ ਚਾਹੀਦੀਆਂ, ਸਰਕਾਰ ਦਾ ਫਰਜ਼ ਬਣਦਾ ਵੀ ਇਹ ਸੜਕਾਂ ਦੇ ਉੱਪਰ ਧਿਆਨ ਦੇਣ।
ਹਾਂਜੀ, ਬੱਚਿਆਂ ਨੂੰ ਵੀ ਸਕੂਲ ਜਾਣ 'ਚ ਕਾਫੀ ਮੁਸ਼ਕਲ ਆਉਂਦੀ ਹੈ। ਜਿੱਦਾਂ ਬਰਸਾਤ ਹੈ, ਬਰਸਾਤ ਨੂੰ ਇਹ ਖੱਡੇ ਭਰ ਜਾਂਦੇ ਆ ਪਾਣੀ ਨਾਲ ਤੇ ਬੱਚਿਆਂ ਨੂੰ ਪਤਾ ਨਹੀਂ ਚੱਲਦਾ, ਬੱਚਿਆਂ ਨੂੰ ਮੁਸ਼ਕਲ ਹੁੰਦੀ ਹੈ, ਡਿੱਗ ਜਾਂਦੇ ਆ।
ਇਹ ਸਕੂਲ ਕਿੱਥੇ ਪੈਂਦਾ ਹੈ? ਕਿੰਨੀ ਦੂਰ ਜਾਣਾ ਪੈਂਦਾ ਬੱਚਿਆਂ ਨੂੰ?
ਹਰਿਆਣਾ ਸਕੂਲ।
ਕਿੰਨੀ ਦੂਰ ਤੋਂ?
ਹੋਣਾ ਕਿਲੋ 1.5 ਕਿਲੋਮੀਟਰ ਦੂਰ।
ਬੱਚੇ ਤੁਰ ਕੇ ਜਾਂਦੇ ਆ?
ਸਾਈਕਲ ਤੇ ਜਾਂਦੇ ਆ।
ਸਾਈਕਲ ਤੇ ਜਾਂਦੇ ਆ?
ਹਾਂਜੀ।
ਪਰ ਲੱਗਦਾ ਨਹੀਂ ਇਹ ਤਾਂ ਪੈਦਲ ਤੁਰਨ ਵਾਲਾ ਰੋਡ ਨਹੀਂ, ਸਾਈਕਲ ਤੇ ਬੱਚੇ ਕਿੱਥੇ ਜਾਣਗੇ?
ਤੇ ਜਾਂਦੇ ਆ ਬੱਚੇ, ਕੀ ਕਰੀਏ?
ਔਖਾ ਹੁੰਦਾ ਹੈ।
ਹਾਂਜੀ।
ਹੁਣ ਕੀ ਮੰਗ ਕਰਦੇ ਹੋ?
ਇਹ ਕਿ ਸੜਕ ਬਣਾਈ ਜਾਏ।
ਆਪਣਾ?
ਸਰਵਨ ਸਿੰਘ ਸਰ।
ਇਹ ਕਿਹੜਾ ਪਿੰਡ?
ਬੇਲਾ ਸਰਿਆਣਾ।
ਹਲਕਾ?
ਮੁਕੇਰੀਆਂ।
ਅੱਜ ਤੁਸੀਂ ਇਕੱਠੇ, ਕਾਫੀ ਬੰਦੇ ਇਕੱਠੇ ਹੋਏ ਆ, ਕੀ ਮਾਮਲਾ ਕੀ ਹੈ?
ਮਾਮਲਾ ਸਰ ਇਹੀ ਹੈ ਕਿ ਸੜਕਾਂ ਵੀ ਸਾਡੀਆਂ ਟੁੱਟੀਆਂ ਤੇ ਸਾਡਾ ਜਿਹੜਾ ਵੀ ਮੰਤਰੀ ਬਣਿਆ ਜਾਂ ਕੋਈ ਵੀ ਬਣਿਆ, ਸਾਡੇ ਇੱਧਰ ਪਿੰਡ ਦੇ ਵਿੱਚ ਕੋਈ ਨਹੀਂ ਆਇਆ ਕਦੇ ਵੀ। ਹਾਂਜੀ।
ਕਿੰਨੇ ਸਮੇਂ ਤੋਂ ਟੁੱਟੀ ਸੜਕ ਦੇ ਹਾਲਾਤ ਇਦਾਂ ਦੇ?
ਸਰ, ਮੇਰੇ ਹਿਸਾਬ ਨਾਲ 10 ਕੁ ਸਾਲ ਤਾਂ ਹੋ ਹੀ ਗਏ ਹੋਣੇ ਸਰ।
ਕੀ ਮੰਗ ਕਰਦੇ ਹੋ?
ਮੰਗ ਇਹੀ ਹੈ ਸਰ, ਵਧੀਆ ਬਣ ਜੇ, ਬੱਚੇ ਵੀ ਵਧੀਆ ਜਾਣ, ਜਨਤਾ ਵੀ ਵਧੀਆ ਚੱਲੇ।